ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਕਦੇ ਮੀਂਹ ਪੈ ਜਾਂਦਾ, ਕਦੇ ਹਟ ਜਾਂਦਾ। ਹੁਣ 2 ਦਿਨ ਹੋ ਗਏ, ਦੇਖ ਲਓ ਧੁੱਪੇ, ਇੱਕ ਦਿਨ ਧੁੱਪ ਚੜ੍ਹੀ ਆ, ਹੁਣ ਫੇਰ ਬੱਦਲ ਹੋ ਗਿਆ ਤੇ ਮੀਂਹ ਸ਼ੁਰੂ ਹੋ ਗਿਆ ਬਾਹਰ, ਤੁਹਾਨੂੰ ਦਿਖਾਉਂਦਾ ਮੈਂ। ਤੇ ਲੋ ਜੀ ਬਾਈ, ਮੀਂਹ ਆ ਗਿਆ, ਮੀਂਹ ਆ ਗਿਆ। ਤੇ ਤੁਹਾਨੂੰ ਪਿਛਲੀ ਵੀਡੀਓ ਦਿਖਾਇਆ ਤਾਂ ਸਾਡੀ ਨਦੀ ਕਿੰਨੀ ਚੱਲ ਪਈ ਤੀ। ਤੇ ਹੁਣ ਆਪਣੇ ਵੀ ਮੀਂਹ ਆ ਗਿਆ ਬਈ, ਨਾਲ ਨਾਲ ਹਨੇਰੀ, ਨਾਲ ਨਾਲ ਮੀਂਹ। ਮਿੰਜਾ ਅਸੀਂ ਰੱਖਤਾ ਕਿ ਮਿੰਜੇ 'ਚ ਮਿੱਟੀ ਬਹੁਤ ਤੀ, ਨਾਲੇ ਧੋ ਹੋ ਜਾਊਗਾ। ਹਾਂਜੀ ਹਾਂਜੀ। ਤੇ ਗੱਡੀ ਵੀ ਦੇਖੀਏ ਕੱਢੀ ਹੈ ਬਾਹਰ, ਫਿਰ ਜੇ ਮੀਂਹ ਪੈਂਦਾ ਰਿਹਾ। ਸਾਡਾ ਕਾਲੂ ਥੱਲੇ ਬੈਠਾ ਅੱਜ, ਸੁੱਤਾ ਪਿਆ। ਕਾਲੂ ਓਏ, ਸੁੱਤਾ ਪਿਆ, ਸੋਇਆ ਸੋਇਆ ਸੋਇਆ। ਠੰਡਾ ਮੌਸਮ ਹੋਇਆ ਹੋਇਆ ਇਹਨੂੰ ਐਨ। ਹੁਣ ਆਈ ਬਈ ਮਿੱਟੀ ਦੀ ਸਮੈਲ, ਜਿਹੜੀ ਮੀਂਹ 'ਚ ਨਹੀਂ ਆਇਆ ਕਰਦੀ ਹੁੰਦੀ ਮਿੱਟੀ ਵਾਲੀ ਸਮੈਲ। ਹਵਾ ਚ ਆਈ ਐ ਆਈ ਐਨ, ਠੰਡੀ ਠੰਡੀ ਹਵਾ ਚਲਾਤੀ। ਤੇ ਆਪਣੀ ਬਾਲਟੀ ਜੀ ਭਰ, ਇਹਨੂੰ ਵੀ ਬੰਦ ਕਰੀਏ। ਹੁਣ ਆਇਆ, ਤੇਜ਼ ਹੋ ਗਿਆ ਤੇਜ਼। ਤੇ ਤੁਹਾਨੂੰ ਬੈਕ ਸਾਈਡ ਬੱਦਲ ਦਿਖਾਉਂਦਾ, ਇਹਨਾਂ ਨੂੰ ਉੱਪਰ ਹੈਗੇ ਦਿਖਾਉਂਦਾ, ਮੈਂ ਤੁਹਾਨੂੰ ਮੀਂਹ ਦਿਖਾਉਂਦਾ ਨਾਲੇ। ਮੀਂਹ ਟੇਢਾ ਆ ਗਿਆ ਮੰਮੀ। ਸਹੀ ਹੈ, ਇੱਧਰ ਅੰਦਰ ਨੂੰ ਨਹੀਂ ਆਊਗਾ, ਅੰਦਰ ਨੂੰ ਨਹੀਂ, ਇੱਧਰ ਨੂੰ ਹੈ, ਆਹ ਸਾਈਡ ਨੂੰ, ਕੰਧ ਵਾਲੀ ਸਾਈਡ ਨੂੰ। ਅੰਦਰ ਨਹੀਂ ਆਉਂਦਾ ਹੈਗਾ। ਆਹ ਦੇਖੋ, ਆਇਆ ਨਹੀਂ।
ਪਰਲੇ ਪਿੱਛੇ ਕਮਰੇ 'ਚ ਆਊਗਾ।
ਨਹੀਂ ਨਹੀਂ, ਪਿਛਲੇ 'ਚ ਵੀ ਨਹੀਂ ਆਉਂਦਾ।
ਹਾਂ,
ਆਹ ਦੇਖੋ, ਇੱਧਰ ਵੀ ਸੁੱਕਾ ਹੀ ਹੈ। ਲੋ ਜੀ, ਬੱਦਲ ਚੈੱਕ ਕਰੋ। ਹਵਾ ਹੈ ਤੇਜ਼।
ਇਹ ਗਿਰ ਗਿਆ ਹਵਾ 'ਚ।
ਬੈਗ ਗਿਰ ਗਿਆ। ਅੱਛਾ, ਬੈਗ ਸੁੱਕਣਾ ਪਾਇਆ ਤਾ। ਉਹ ਸਾਈਡ ਦੇਖੋ ਬੱਦਲ ਕਿੰਨਾ ਹੈ। ਹੁਣ ਨਦੀ ਫੇਰ ਹੈ, ਹਵਾ ਚੱਲਦੀ ਹੈ ਨਾ, ਫਿਰ ਨਦੀ ਵਧੂਗੀ ਹੋਰ ਬਾਈ।
ਇਹ ਟੇਢਾ ਜਿਹਾ ਮੀਂਹ ਹੈ, ਟੇਢਾ ਜਿਹਾ ਮੀਂਹ। ਹਾਂ,
ਫਿਰ ਚੰਡੀਗੜ੍ਹ ਨਾ ਮੀਂਹ ਪੈਂਦਾ ਹੋਵੇ। ਚਾਚੀ ਕਹਿੰਦਾ ਮੀਂਹ ਪੈਂਦੇ ਅੱਜ।
ਕੱਲ ਬਹੁਤ ਮੀਂਹ ਪਿਆ ਕਹਿੰਦਾ। ਅੱਜ ਤਾਂ ਬੱਦਲਬਾਈ ਤੀ ਹਜੇ।
ਅੱਛਾ,
ਪੈਣ ਲੱਗਿਆ ਹੋਊਗਾ, ਕਿਆ ਪਤਾ।
ਹਾਂ, ਹੋ ਸਕਦਾ ਬਈ।
ਕੱਲ ਕਰਾਲੀ ਵੀ ਪਿਆ।
ਤਾਂ ਹੀ ਫਿਰ ਨਦੀ ਬਹੁਤ ਚੱਲੀ ਐ ਨਾ।
ਹਾਂ, ਮੀਂਹ ਉੱਪਰ ਪਈ ਗਿਆ ਨਾ।
ਪਰ ਸਾਡੇ ਕਿ ਨਹੀਂ ਪਿਆ ਇੰਨਾ। ਲੈ ਬਈ, ਐਨ ਮੌਸਮ ਠੰਡਾ ਕਰਤਾ।
ਲਓ ਜੀ, ਇੱਧਰ ਦਿਖਦਾ ਐਨ ਮੀਂਹ ਪੈਂਦਾ। ਉੱਪਰ ਨੂੰ ਤਾਂ ਐਨ ਹਵਾ ਕ੍ਰੋਸ ਹੁੰਦੀ ਇੱਧਰ ਤੇ ਐਨ ਠੰਡੀ ਠੰਡੀ। ਤੇ ਲੋ ਜੀ, ਵਿੱਚ ਮੀਂਹ ਫੇਰ ਵੱਧ ਗਿਆ, ਹੋਰ ਤੇਜ਼ ਹੋ ਗਿਆ। ਤੇ ਬਾਛੜ ਇੱਧਰ ਨੂੰ ਆਉਣ ਲੱਗ ਗਈ।
ਨਹੀਂ, ਇੰਨੀ ਨਹੀਂ ਹੈ।
ਹੈਂ।
ਨਾਲ ਦੀ ਨਾਲ ਸੁੱਕਣਾ ਗੱਲ।
ਹਵਾ ਨੇ ਮੀਂਹ ਚੱਕ ਦੇਣਾ ਸਾਰਾ। ਉੱਧਰ ਵੀ ਤੇਜ਼।
ਨਹੀਂ, ਉਹ ਤੇਜ਼ ਪੈ ਰਿਹਾ ਮੀਂਹ ਰੁਕਣ ਦਾ।
ਉਹ ਦੇਖੋ, ਪਹਿਲਾਂ ਬੱਦਲ ਕਿਹੋ ਜਿਹਾ, ਉੱਤੇ ਕਿਹੋ ਜਿਹਾ ਤਾਂ ਹੁਣ ਦੇਖੋ, ਹੁਣ ਨਹੀਂ ਦਿਖ ਰਿਹਾ ਕੁਛ ਵੀ। ਮੀਂਹ ਦਿਖ ਰਿਹਾ ਐਨ ਤੇਜ਼ ਉੱਧਰ। ਆਪਣੇ ਵੀ ਨਹੀਂ ਆ ਜਾਣਾ ਇੱਧਰ ਨੂੰ, ਹਵਾ ਹਟ ਗਈ।
ਆ ਗਿਆ।
ਹਵਾ ਬਹੁਤ ਠੰਡੀ ਠੰਡੀ ਚੱਲਦੀ।
ਤੀਆ ਮਹੀਨਾ ਲੱਗ ਗਿਆ ਮੀਂਹ ਪੈਂਦੇ ਨੂੰ।
ਲਗਾਤਾਰ ਹੀ।
ਹਾੜ ਸਾਉਣ ਭਾਦੋਂ।
ਹਾਂ। ਤੇ ਗਰਮੀ ਲੰਘਾਤੀ ਇਹਨੇ ਵਧੀਆ।
3 ਮਹੀਨੇ।
ਮੋਟਰ ਦੇਖ ਲਓ, 20 ਦਿਨ ਹੋ ਗਏ ਤੇ ਚਾਚਾ ਕਹਿੰਦਾ ਬੰਦ ਕਰਿਆ ਇਹਨੂੰ। ਅੱਜ ਫੇਰ ਮੀਂਹ ਪੈ ਗਿਆ, ਚਲੋ ਫੇਰ ਨਹੀਂ ਚੱਲਣੀ ਹੁਣ ਮੋਟਰ।
ਮਾੜੀ ਮੋਟੀ ਚਲਾਉਂਦੇ ਹੋਣੇ, ਮੀਂਹ ਤਾਂ ਪਈ ਜਾਂਦਾ।
ਨਾ, ਜਮਾਂ ਵੀ ਨਹੀਂ। ਪਾਣੀ ਸੁੱਕਦਾ ਨਹੀਂ ਇਹ ਤਾਂ, ਹੁਣ ਪਾਣੀ ਸੁੱਕ ਗਿਆ ਤਾਂ, ਹੁਣ ਫੇਰ ਮੀਂਹ ਪੈ ਗਿਆ।
ਅੱਛਾ।
ਹਾਂ। ਲੋ ਜੀ, ਹੁਣ ਸਪੀਡ ਚੈੱਕ ਕਰੋ, ਐਨ ਤੇਜ਼ ਹੋ ਗਿਆ ਮੀਂਹ। ਇੱਧਰ ਵੀ ਦੇਖੋ, ਐਨ ਪੈਂਦਾ। ਹੁਣ ਤੇਜ਼ ਹੋਰ ਹੋ ਗਿਆ ਮੰਮੀ ਮੀਂਹ। ਹਾਂ। ਤੁਹਾਡੇ ਕਨੀ ਵੀ ਦੱਸਿਓ ਕਿ ਮੀਂਹ ਇੰਨਾ ਹੀ ਪੈਂਦਾ ਕਿ 3 ਮਹੀਨੇ ਹੋ ਗਏ, 3 ਮਹੀਨੇ ਹੋ ਗਏ ਇੰਨਾ ਹੀ ਮੀਂਹ ਪੈਂਦਾ ਤੁਹਾਡੇ ਕਨੀ ਵੀ? ਜ਼ਰੂਰ ਦੱਸਿਓ ਮੈਨੂੰ ਕਮੈਂਟਾਂ 'ਚ। ਬਈ ਸਾਡੇ ਤਾਂ 3 ਮਹੀਨੇ ਹੋ ਗਏ ਲਗਾਤਾਰ ਇਹ ਧੁੱਪ ਦਾ। ਪਿਛਲੇ ਮਹੀਨੇ ਤਾਂ ਸਾਨੂੰ ਧੁੱਪ ਦਿਖੀ ਹੋਈ ਨਹੀਂ ਆ। ਪਰਸੋਂ ਤੁਹਾਨੂੰ ਪਿਛਲੀ ਵੀਡੀਓ ਦਿਖਾਇਆ ਤਾਂ ਜਦ ਧੁੱਪ ਦਿਖੀ, ਦੇਖ ਲਓ ਸਾਨੂੰ। ਰੋਜ਼ ਇਹ ਬੱਦਲ, ਰੋਜ਼ ਇਹ ਮੀਂਹ, ਰੋਜ਼ ਇਹ ਬੱਦਲ, ਰੋਜ਼ ਇਹ ਮੀਂਹ। ਜੇ ਮੀਂਹ ਨਹੀਂ ਪੈਣਾ ਫਿਰ ਬੱਦਲਬਾਈ ਜਿਹੀ ਰਹਿੰਦੀ ਤੀ, ਮਾੜਾ ਮੋਟਾ ਸ਼ਾਮ ਸਵੇਰ ਝੱਟ ਲਾ ਦਿੰਦਾ ਤਾ। ਤੇ ਅੱਜ ਦਾ ਦੇਖੋ ਐਨ ਰੰਗ ਬੰਨ੍ਹਤੇ ਮੀਂਹ ਨੇ ਤਾਂ। ਤੇ ਹੁਣ ਦਿਖਦਾ ਹੋਊਗਾ ਤੁਹਾਨੂੰ ਐਨ ਤੇਜ਼, ਘਟ ਗਿਆ ਥੋੜ੍ਹਾ ਜਿਹਾ। ਤੇ ਲੋ ਜੀ, ਲੱਗਦਾ ਅੱਜ ਮੀਂਹ ਨਹੀਂ ਰੁਕਦਾ। ਮੀਂਹ ਦੇਖੋ ਐਨ ਹਟ ਗਿਆ ਸੀਗਾ ਤੇ ਬੱਦਲਬਾਈ ਵੀ ਘਟ ਗਈ ਤੀ। ਦੇਖੋ ਐਨ ਫਰਸ਼ ਸੁੱਕ ਗਿਆ ਦੁਬਾਰਾ।
ਹਾਂ, ਜਦ ਗੱਡੀ ਸਟਾਰਟ ਕਰੀ ਜਦ ਦੇਖਿਆ ਮੈਂ।
ਮੈਂ ਦੇਖਿਆ ਪਿਆ।
ਕਿਤੇ ਨਿਕਲ ਗਿਆ ਹੋਣਾ। ਹੁਣ ਉੱਠਿਆ ਇਹ।
ਮੀਂਹ ਦੁਬਾਰਾ ਸ਼ੁਰੂ ਹੋਣ ਲੱਗ ਗਿਆ।
ਹਾਂਜੀ।
ਆਹ ਸੁੱਕਾ ਹੋ ਗਿਆ ਤਾਂ ਸੋਹਣਾ।
ਮੌਸਮ ਸੁੱਕਿਆ ਤਾਂ। ਤੇ ਮੈਂ ਕਿਹਾ ਚਲੋ ਇਹਨੇ ਗੱਡੀ ਸਟਾਰਟ ਕਰਕੇ ਬਾਹਰ ਕੱਢ ਦਈਏ, ਨਾਲੇ ਸਾਫ਼ ਜਿਹੀ ਹੋ ਜੂਗੀ। ਕਾਫੀ ਗੰਦੀ ਹੋਈ ਵੀ ਤੀ ਕਿੰਨੇ ਦਿਨਾਂ ਦੀ। ਨਾਲੇ ਟਾਇਰ 'ਚ ਤੇ ਹਵਾ ਵੀ ਭਰਨੀ ਆ, ਉਦਣ ਵੀ ਕਿਹਾ ਦਿੰਦਾ ਸੀਗਾ।
ਦੋਵੇਂ ਟਾਇਰਾਂ 'ਚ ਘੱਟ ਹੈ।
ਹਾਂ, ਨਿਕਲਦੀ ਹੈ ਯਾਰ ਹਵਾ ਇਹਨਾਂ ਦੀ ਹੁਣ। ਹਾਂ ਬਈ। ਬਾਗਵਾਸੀ ਲੈਂਦਾ, ਸਵੇਰ ਦਾ ਸੁੱਤਾ ਪਿਆ।
ਲੱਤ ਨਹੀਂ ਮਾਰੀ।
ਬਸ ਸਾਰੀ ਰਾਤ ਘੁੰਮੀ ਜਾਂਦਾ ਇਹ ਫਿਰ। ਤੇ ਬਾਹਰ ਹੀ ਰਹਿੰਦਾ, ਕਿਹੜਾ ਅੰਦਰ ਵੜਦਾ। ਤੇ ਲੋ ਜੀ, ਪਿਛਲੇ ਪਾਸੇ ਤਾਂ ਹੈਗਾ ਹਨੇਰਾ ਹੋਇਆ ਵਾ, ਬੱਦਲਵਾਈ ਜੀ। ਤੇ ਤੁਹਾਨੂੰ ਫਰੰਟ ਵਾਲੀ ਸਾਈਡ ਦਿਖਾਉਂਦਾ, ਧੁੱਪ ਚੜੀ ਵੀ ਇੱਧਰਲੀ ਸਾਈਡ। ਤੇ ਹਾਂ ਦੇਖੋ, ਇੱਧਰ ਚੜੀ ਵੀ ਧੁੱਪ ਬਈ। ਮੀਂਹ ਦਾ ਗਿਆ ਰੁਕ ਤੇ ਟੁੱਟੀ ਦੀ ਵੇਟ ਕਰੀਏ ਤੇ ਫਿਰ ਧੋਈਏ ਗੱਡੀ, ਧੋ ਕੇ ਖੜਾ ਦਈਏ ਇਹਨੂੰ ਵੀ ਅੰਦਰ ਫਿਰ। ਲੋ ਜੀ, ਗੱਡੀ ਦਾ ਕੰਮ ਨਿਬੇੜਤਾ, ਧੋਤੀ ਸਾਰੀ ਗੱਡੀ। ਜਸ਼ਨ ਮੈਂ ਪੰਮੂ ਨੂੰ ਛੱਡ ਕੇ, ਪੰਮੂ ਨੂੰ ਕਿਹਾ ਧੋਤਾ ਟਾਇਰ, ਟੈਂਕ ਧੋਤਾ। ਜੇ ਬਾਲ ਵੱਜੀ ਦੇਖ ਲਈ। ਆ ਬਾਲ ਦੇ ਲੋ ਕਿੰਨੀ ਭਾਰੀ ਚੱਕ ਕੇ ਲੈ ਕੇ ਆਇਆ। ਰਬੜ ਵਾਲੀ ਬਾਲ ਚੱਕੀ ਵੱਜੂਗੀ। ਪੰਮੂ ਰੱਖ ਦੇ ਉਹਨੂੰ, ਦੂਈ ਬਾਲ ਨਾਲ ਖੇਲੂਗੀ। ਬਸ ਠੀਕ। ਲੈ ਧੋ ਦੇ ਗੱਡੀ। ਲੈ ਧੋ ਗੱਡੀ, ਧੋ ਦੇ। ਮੈਂ ਉੱਠੀ ਸਾਈਡ ਸਿਰ ਨੰਬਰ ਪਲੇਟ ਮਾਰ ਦੇ।
ਹਾਂ।
ਤੇਰੇ ਪਾ ਵੀ ਪਾ ਦੇਵਾਂ?
ਹਾਂ?
ਤੇਰੇ ਪਾ ਵੀ ਪਾ ਦਾਂ?
ਤੇਰੇ ਪਾ ਪਾਵਾਂ?
ਚੱਲ ਬਸ।
ਅੰਦਰ ਕਾਲਜ।
ਨਹੀਂ, ਮੈਂ ਪਾਸ ਹੋ ਗਿਆ।
ਕਾਹਤੇ?
ਹੈਂ?
ਕਾਹਤੇ?
ਪਾਸ ਹੋ ਗਿਆ, ਬਸ ਪਾਸ ਹੋ ਗਿਆ। ਤੂੰ ਨਹੀਂ ਆਂਦਾ ਸਕੂਲ?
ਜਾਂਦਾ ਨਹੀਂ।
ਕਿੰਨੇ ਵਜੇ ਆਂਦਾ?
7 ਵਜੇ।
ਨਾ, 7 ਵਜੇ ਕਿਤੇ, 7:30 ਤਾਂ ਮੈਂ ਬੈਨ ਚੜਾਉਂਦਾ ਤੈਨੂੰ। ਤੂੰ 7 ਵਜੇ ਕਦ ਚਲੇ ਗਿਆ ਬਾਈ? ਤੇ ਲੋ ਜੀ, ਅਗਲੇ ਦਿਨ ਤੇ ਬੱਦਲ ਫੇਰ ਆ ਗਿਆ। ਪਹਿਲਾਂ ਤਾਂ ਐਨ ਤਿੱਖੀ ਧੁੱਪ ਨਿਕਲ ਗਈ ਤੀ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦਾ, ਉਹ ਦੇਖੋ ਪਹਾੜ, ਉਹ ਪਹਾੜ ਦੇ ਚਿੱਟਾ ਚਿੱਟਾ ਪਤਾ ਨਹੀਂ ਕਿਆ ਦਿਖਦਾ, ਪਤਾ ਨਹੀਂ ਬੱਦਲ ਹੈ, ਪਤਾ ਨਹੀਂ ਕਿਆ ਚੀਜ਼ ਹੈ। ਉਹ ਦੇਖੋ, ਤੁਹਾਨੂੰ ਵੀ ਦਿਖਦਾ ਹੋਣਾ ਨਾ। ਬਾਕੀ ਵਿਊ ਚੈੱਕ ਕਰੋ ਬਾਈ। ਆਹ ਦੇਖੋ, ਬੱਦਲਾਂ 'ਚ ਨਾ ਧੁੱਪ ਨਿਕਲਦੀ, ਕਿਰਨਾਂ ਆਉਂਦੀਆਂ ਸੂਰਜ ਦੀਆਂ। ਇੱਧਰ ਨੂੰ ਬੱਦਲ ਐਨ।
ਤੇ ਲੋ ਜੀ, ਉੱਤਰ ਕੇ ਥੱਲੇ ਹੀ ਆਇਆ ਸੀਗਾ, ਇੰਨੇ ਨੂੰ ਬੱਦਲ ਮੂਹਰੇ ਆ ਗਿਆ। ਮੀਂਹ ਦੇਖੋ, ਮੀਂਹ ਪੈਣਾ ਸ਼ੁਰੂ। ਤੇ ਮੰਮੀ ਜੀ ਰੋਟੀ ਵੀ ਬਣਾਉਣ ਲੱਗੇ, ਵਿੱਚੇ ਰਹਿ ਗਈ, ਮੀਂਹ ਆ ਗਿਆ। ਰੋਜ਼ੇ ਤੰਗ ਕਰ ਲਿਆ ਮੀਂਹ ਨੇ ਮੰਮੀ। ਮਸਾਂ ਅਜੇ ਧੁੱਪ ਦਿਖੀ ਤੀ, ਆ ਦੇਖੋ ਫੇਰ ਬੱਦਲ। ਹੁਣ ਦੇਖ ਲਓ, 3-4 ਦਿਨ ਲਗਾਤਾਰ ਕਹਿੰਦੇ ਨੂੰ ਹੋ ਗਿਆ ਬਲੌਗ 'ਚ ਕਿ ਬੱਦਲ ਹੀ ਬੱਦਲ ਆ। ਦੇਖ ਲਓ ਤਿੰਨ ਤਿੰਨ, ਅੱਜ ਸਵੇਰੇ ਧੁੱਪ ਨਿਕਲੀ ਸੀਗੀ ਮਾੜੀ ਜਿਹੀ, ਉਹ ਵੀ ਜ਼ਿਆਦਾ ਨਹੀਂ। ਇੱਕ ਦਿਨ ਪਿਛਲੇ ਦਿਨ ਨਿਕਲੇ, ਮੁੜ ਕੇ ਨਹੀਂ ਧੁੱਪ ਨਿਕਲੀ, ਫੇਰ ਬੱਦਲ ਬੱਦਲ ਬਾਈ ਜੀ, ਬੱਦਲ ਬਾਈ ਹੋ ਰਹਿੰਦੀ ਹੈ। ਤੇ ਲੋ ਜੀ, ਤੇਜ਼ ਹੋਣ ਲੱਗ ਗਿਆ ਮੀਂਹ ਫੇਰ। ਮਸਾਂ ਹੀ ਹਟਿਆ ਸੀਗਾ ਕੱਲ੍ਹ, ਕੱਲ੍ਹ ਪੈ ਕੇ। ਇਹ ਨਹੀਂ ਹਟਦਾ ਲੱਗਦਾ।
ਦੁਬਾਰਾ ਸ਼ੁਰੂ ਹੋ ਗਿਆ।
ਹਨੇਰਾ ਜਿਹਾ ਹੀ ਕਰਤਾ। 9 ਵੱਜ ਗਏ, ਲੱਗਦਾ ਨਹੀਂ 9 ਵਜੇ ਵੀ।
ਮੌਸਮ ਨਿਖਰਿਆ ਤਾਂ।
ਤੇ ਲੋ ਜੀ, ਉਹ ਤੋਂ ਬਾਅਦ ਚੜ੍ਹ ਗਈ ਫੇਰ ਧੁੱਪ। ਉਹੀ ਕੰਮ ਹੈ ਜਿਹੜਾ ਸ਼ੁਰੂ ਦੱਸਿਆ, ਕਦੇ ਧੁੱਪ, ਕਦੇ ਮੀਂਹ, ਕਦੇ ਧੁੱਪ। ਹੁਣ ਧੁੱਪ ਐਨ ਤਿੱਖੀ ਹੈ, ਨੰਗੇ ਪੈਰ ਵੀ ਨੀ ਤੁਰ ਹੋਇਆ। ਤੇ ਇੱਧਰ ਕੱਲ੍ਹ ਗੱਡੀ ਵੀ ਐਨ ਧੋ ਕੇ ਚਮਕਾ ਕੇ ਖੜ੍ਹਾਤੀ ਸੀਗੀ ਅੰਦਰ, ਤਾਂ ਵੀ ਬਾਹਰ ਖੜ੍ਹੇ ਗਰਦ ਪਈ ਜਾਂਦੀ ਹੈ। ਹਾਂ ਦੇਖੋ, ਮੂਹਰੇ ਦਿਖਿਆ ਨਹੀਂ, ਨਹੀਂ ਮੂਹਰੇ ਤਾਂ ਨਹੀਂ ਪਈ, ਪੈ ਗਈ ਬਈ। ਇਹ ਆਹ ਦੇਖੋ, ਹੱਥ ਗੰਦੇ ਹੁੰਦੇ, ਪਰ ਜ਼ਿਆਦਾ ਨਹੀਂ ਹੈ, ਠੀਕ ਹੈ। ਕਿਉਂਕਿ ਗਰਦ ਮੀਂਹ ਪੈ ਕੇ ਨਾ ਸਾਰੀ ਗਰਦ ਦਬ ਜਾਂਦੀ ਹੈ। ਤੇ ਸਾਡੇ ਕਿੰਨੀ ਐਨ ਪਹਾੜ ਦਿਖਣ ਲੱਗ ਜਾਂਦੇ ਆਹ ਸਾਈਡ ਨੂੰ। ਤੇ ਉੱਪਰ ਤੇ ਤੁਹਾਨੂੰ ਕੱਲ੍ਹ ਦਿਖਾਏ ਸੀਗੇ, ਉਹ ਸਾਈਡ ਐਨ ਪਹਾੜ ਦਿਖਣ ਲੱਗ ਜਾਂਦੇ ਆ। ਤੇ ਮਸਾਂ ਹੀ ਧੁੱਪ ਚੜ੍ਹੀ ਆ ਬਈ, ਤੇ ਪਾਰਕ ਨੂੰ ਵੀ ਹਵਾ ਲੱਗ ਜੂਗੀ। ਤੇ ਇਹਦੀ ਹੁਣ ਇੱਕ ਬੂਟਾ ਤਾਂ ਤੁਸੀਂ ਪਿਛਲੀ ਵੀਡੀਓ ਦਿਖਾਇਆ ਤਾਂ ਲਾ ਤਾ, ਦੋ ਚਾਰ ਹੋਰ ਲਿਆ ਕੇ ਲਾ ਦੇਣੇ ਆਪਾਂ ਨੇ। ਥੋੜ੍ਹੀ ਪਾਰਕ ਨੂੰ ਵੀ ਹਰਾ ਭਰਾ ਕਰੀਏ ਸਾਈਡਾਂ ਪਰ ਤੇ। ਤੇ ਬਾਕੀ ਦੇਖਦੇ ਆ, ਅੱਜ ਦੀ ਵੀਡੀਓ ਤਾਂ ਇੰਨੀ ਖਾਸ ਬਣੀ ਨਹੀਂ, ਮੀਂਹ ਜਿਹਾ ਹੀ ਪੈ ਗਿਆ, ਕਦੇ ਮੀਂਹ ਪੈ ਗਿਆ, ਕਦੇ ਹਟ ਗਿਆ। ਤੇ ਹੁਣ ਧੁੱਪ ਦੇਖੋ ਐਨ ਤਿੱਖੀ ਚੜ੍ਹ ਗਈ, ਅੱਖਾਂ ਵੀ ਨਹੀਂ ਖੁੱਲ੍ਹਦੀਆਂ ਇੰਨੀ ਧੁੱਪ 'ਚ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਓਕੇ ਜੀ, ਬਾਏ ਬਾਏ।